ਬੱਚੇ ਦੇਸ਼ ਦਾ ਭਵਿੱਖ ਨੇ ਤੇ ਇਹਨਾਂ ਦੀ ਦੇਖਭਾਲ ਕਰਨਾ ਸਾਡੀ ਸਾਰਿਆਂ ਦੀ ਨੈਤਿਕ ਜ਼ਿੰਮੇਵਾਰੀ ਵੀ ਹੈ ਤੇ ਫਰਜ਼ ਵੀ ਹੈ। ਤੇ ਇਸ ਜ਼ਿੰਮੇਵਾਰੀ ਨੂੰ ਜਿੱਥੇ ਕਿ ਬਹੁਤ ਸਾਰੀਆਂ ਸੰਸਥਾਵਾਂ ਬਾਖੂਬੀ ਨਿਭਾ ਕੇ ਸਮਾਜ ਨੂੰ ਸੇਧ ਦੇ ਰਹੀਆਂ ਹਨ, ਉੱਥੇ ਹੀ ਇਹਨਾਂ ਸਮਾਜ ਸੇਵੀ ਸੰਸਥਾਵਾਂ ਵਿੱਚੋਂ ਇੱਕ ਸੰਸਥਾ ਹੈ ਫਗਵਾੜਾ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਹੈਲਪਿੰਗ ਹੈਂਡਜ਼ ਆਰਗਨਾਈਜੇਸ਼ਨ ਫਗਵਾੜਾ, ਜੋ ਕਿ ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਸਮੂਹਕ ਵਿਆਹ ਕਰਨ ਦੇ ਨਾਲ-ਨਾਲ ਜ਼ਰੂਰਤਮੰਦ ਬੱਚਿਆਂ ਨੂੰ ਅਡਾਪਟ ਕਰਕੇ ਉਹਨਾਂ ਦੀ ਪੜ੍ਹਾਈ ਦਾ ਸਾਰਾ ਖਰਚ ਖੁਦ ਕਰ ਰਹੀ ਹੈ। ਹੈਲਪਿੰਗ ਹੈਂਡਜ਼ ਆਰਗਨਾਈਜੇਸ਼ਨ ਫਗਵਾੜਾ ਤੇ ਪੰਜਾਬ ਰੇਡਿਓ ਲੰਡਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਖਾਂ ਦੇ ਤਾਰੇ ਪੋ੍ਰਜੈਕਟ ਸਥਾਨਕ ਸਰਕਾਰੀ ਆਡੀਟੋਰੀਅਮ ਦੇ ਹਾਲ ਵਿਖੇ ਕਰਵਾਇਆ ਗਿਆ। ਇਹ ਸਾਰਾ ਸਮਾਗਮ ਸੰਸਥਾਪਕ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਬਸਰਾ ਦੀ ਦੇਖਰੇਖ ਹੇਠ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਸਕੂਲਾਂ ਦੇ ਸੱਤ ਸੌ ਪੈਂਤੀ ਬੱਚਿਆਂ ਨੂੰ ਅਡਾਪਟ ਕਰਕੇ ਪੂਰੇ ਸਾਲ ਦੀ ਫੀਸ ਦੇ ਨਾਲ-ਨਾਲ ਸਕੂਲੀ ਵਰਦੀਆਂ, ਬੂਟ ਅਤੇ ਸਟੇਸ਼ਨਰੀ ਦਾ ਸਮਾਨ ਵੀ ਦਿੱਤਾ ਗਿਆ। ਇਸ ਸਮਾਗਮ ਦੌਰਾਨ ਮੁੱਖ ਮਹਿਮਾਨ ਵਜੋਂ ਯੂਕੇ ਦੇ ਪ੍ਰਸਿੱਧ ਇਮੀਗ੍ਰੇਸ਼ਨ ਵਕੀਲ ਗੁਰਪਾਲ ਉੱਪਲ ਨੇ ਸ਼ਿਰਕਤ ਕੀਤੀ, ਜਦਕਿ ਵਿਸ਼ੇਸ਼ ਤੌਰ ਤੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਅਤੇ ਨਾਇਬ ਤਹਿਸੀਲਦਾਰ ਮਨਦੀਪ ਸਿੰਘ ਵੀ ਮੌਜੂਦ ਸਨ। ਉਹਨਾਂ ਨਾਲ ਪ੍ਰਵਾਸੀ ਭਾਰਤੀਆਂ ਤੋਂ ਇਲਾਵਾ ਹਲਕਾ ਇੰਚਾਰਜ ਫਗਵਾੜਾ ਜੋਗਿੰਦਰ ਸਿੰਘ ਮਾਨ, ਅਵਤਾਰ ਸਿੰਘ ਮੰਡ, ਸੰਜੂ ਚਹਿਲ, ਪੰਕਜ ਚਾਵਲਾ, ਪ੍ਰਸਿੱਧ ਪੰਜਾਬੀ ਗਾਇਕ ਅਤੇ ਪ੍ਰਵਾਸੀ ਭਾਰਤੀ ਅਵਤਾਰ ਬਿੱਲਾ, ਮਲਕੀਅਤ ਸਿੰਘ ਰਗਬੋਤਰਾ, ਵਿਤਨਪੁਰੀ, ਜਰਨੈਲ ਸਿੰਘ ਬਸਰਾ, ਇੰਦਰਜੀਤ ਕਰਵਲ, ਰਜੇਸ਼ ਪਲਟਾ, ਸ਼ਵਿੰਦਰ ਨਿਸ਼ਚਲ, ਮੀਨਾਕਸ਼ੀ ਵਰਮਾ, ਵਰਿੰਦਰ ਸਿੰਘ ਕੰਬੋਜ ਤੋਂ ਇਲਾਵਾ ਉੱਚ ਸ਼ਖਸੀਅਤਾਂ ਵੀ ਮੌਜੂਦ ਸਨ, ਜਿਨ੍ਹਾਂ ਦਾ ਸੰਸਥਾ ਦੇ ਮੈਂਬਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ ਪੰਜਾਬੀ ਸੱਭਿਆਚਾਰਕ ਦੀ ਮਹਿਕ ਵਖੇਰਦਾ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਹੀ ਆਏ ਹੋਏ ਮਹਿਮਾਨਾਂ ਵੱਲੋਂ ਬੱਚਿਆਂ ਨੂੰ ਪੜ੍ਹਾਈ ਨਾਲ ਸੰਬੰਧਿਤ ਸਮਾਨ ਵੀ ਦਿੱਤਾ ਗਿਆ। ਆਪਣੇ ਸੰਬੋਧਨ ਵਿੱਚ ਯੂਕੇ ਇਮੀਗ੍ਰੇਸ਼ਨ ਦੇ ਮਸ਼ਹੂਰ ਵਕੀਲ ਗੁਰਪਾਲ ਉੱਪਲ ਨੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਹੋਰਨਾਂ ਲੋਕਾਂ ਨੂੰ ਵੀ ਇਸ ਤੋਂ ਸੇਧ ਲੈ ਕੇ ਇਸ ਕਾਰਜ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਦੀ ਲੋੜ ਤੇ ਜ਼ੋਰ ਦਿੱਤਾ। ਉਹਨਾਂ ਨਾਲ ਹੀ ਬੱਚਿਆਂ ਨੂੰ ਵੀ ਹੋਰ ਮਿਹਨਤ ਕਰਕੇ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਪਾਉਣ ਦਾ ਸੱਦਾ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹੂੰ ਗੁਰਪਾਲ ਸਿੰਘ ਉੱਪਲ। ਤਾਂ ਅੱਜ ਮੈਂ ਇੱਕ ਸਪੈਸ਼ਲ ਇਵੈਂਟ ਤੇ ਆਇਆ ਸੀ ਜੋ ਯੂਕੇ ਤੋਂ ਪੰਜਾਬ ਰੇਡੀਓ ਤੇ ਨਾਲ ਨਾਲ ਇੱਥੇ ਫਗਵਾੜੇ ਤੋਂ ਹੈਲਪਿੰਗ ਹੈਂਡਸ ਨੇ ਆਰਗੇਨਾਈਜ਼ ਕੀਤਾ ਸੀ। ਨੇਮੀ ਇੱਕ ਬੱਚਿਆਂ ਦੇ ਜੋ ਪੜ੍ਹਾਈ ਲਿਖਾਈ ਦੇ ਟਿਊਸ਼ਨ ਦੀ ਫੀਸ ਤੇ ਜੋ ਬੈਗਸ ਹੁੰਦੇ ਹੈਗੇ ਆ, ਪੜ੍ਹਾਈ ਲਿਖਾਈ ਦੀ ਲੋੜਵੰਦ ਬੱਚਿਆਂ ਲਈ ਸੀ। ਅ, ਮੈਨੂੰ ਆਪਣੇ ਵੱਲੋਂ ਤਾਂ ਮੇਰੇ ਜੋ ਐਨਆਰਆਈ ਵੀਰ ਐਂਡ ਭਰਾ ਕੇ ਨਾਲ ਵੀ ਆਏ ਸੀ, ਬੜਾ ਵਧੀਆ ਲੱਗਿਆ ਸੀ, because UK ਚ ਸੁਣੀਦਾ ਸੀ ਇੱਥੇ ਲੋੜਵੰਦ ਚੀਜ਼ਾਂ ਹੈਗੀਆਂ, ਇੱਥੇ ਇਵੈਂਟਸ ਕਰਨ ਦੀ ਲੋੜ ਹੈਗੀ ਹੈ, ਚੈਰੀਟੇਬਲ ਚੀਜ਼ਾਂ ਹੈਗੀਆਂ। ਬੰਦਾ ਜੋ ਅੱਖੀਂ ਦੇਖਦਾ ਹੈਗਾ ਜੋ ਬੱਚਿਆਂ ਦੀ ਐਕਚੁਅਲ ਲੋੜ ਹੈਗੀ ਆ, ਤਾਂ ਉਹਦੇ ਵਾਸਤੇ ਜੋ ਆਰਗੇਨਾਈਜ਼ ਇੱਥੇ ਬਣੇ ਹੈਗੇ ਹੈਲਪ ਕਰਨ ਵਾਸਤੇ, ਅ, ਮਨ ਦੀ ਖੁਸ਼ੀ ਵੀ ਹੁੰਦੀ ਹੈਗੀ ਹੈ ਤੇ ਨਾਲ ਇਹ ਵੀ ਅਹਿਸਾਸ ਹੁੰਦਾ ਹੈਗਾ ਰਿਐਲਿਟੀ ਦੇ ਵਿੱਚ ਇੱਕ ਗਰਾਊਂਡ ਲੈਵਲ ਦੇ ਵਿੱਚ ਵੀ ਅ, ਲੋਕਾਂ ਦੀ ਹੈਲਪ ਹੈਗੀ ਆ। ਚਲੋ ਆਪਾਂ ਆਈ ਕੈਂਪਸ ਵੀ ਕਰਦੇ ਹੈਗੇ ਆ, ਮੈਡੀਕਲ ਕੈਂਪਸ ਵੀ ਕਰਦੇ ਹੈਗੇ ਆ, ਆਪਾਂ ਗੁਰੂ ਘਰ ਚ ਵੀ ਜਾ ਕੇ ਆਪਾਂ ਲੋਕਾਂ ਦੀ ਹੈਲਪ ਕਰਦੇ ਹੈਗੇ ਆ, ਮਗਰ ਐਜੂਕੇਸ਼ਨ ਇੱਕ ਇੱਦਾਂ ਦੀ ਚੀਜ਼ ਹੈਗੀ ਹੈ ਜੋ ਇੱਕ ਵਾਰੀ ਤੁਹਾਨੂੰ ਹਾਸਲ ਹੋ ਜਾਂਦੀ ਹੈ, ਤੁਸੀਂ ਆਪਣੀ ਸਾਰੀ ਉਮਰ ਨਾਲ ਲੈ ਕੇ ਜਾ ਸਕਦੇ ਹੈਗੇ ਆ। ਇੱਕ ਅੱਛੇ ਕਮਿਊਨਿਟੀ ਦੇ ਵਿੱਚ ਬੈਠਣਾ, ਅਮ, ਵੱਡਾ ਅਫਸਰ ਬਣਨ ਵਾਸਤੇ ਲਈ, ਵਕੀਲ, ਡਾਕਟਰਸ, ਇੰਜੀਨੀਅਰਸ, ਇਹਦੀ ਸਾਰੀ ਸ਼ੁਰੂਆਤ ਇੱਕ ਅੱਛੀ ਬੇਸ ਹੁੰਦੀ ਹੈਗੀ ਹੈ। ਸੋ ਜੋ ਹੈਲਪਿੰਗ ਹੈਂਡਸ ਤੇ ਨਾਲ ਪੰਜਾਬ ਰੇਡੀਓ ਕਰ ਰਹੇ ਹੈਗੇ ਆ, ਉਹਦੇ ਵਾਸਤੇ ਮੈਂ ਬਹੁਤ ਬਹੁਤ thank you ਹੈਗਾ। ਤਾਂ ਮੈਨੂੰ ਵੀ ਬੜੀ ਖੁਸ਼ੀ ਹੈਗੀ ਜਿਹਦੇ ਵਿੱਚ ਮੈਂ ਅੱਜ ਛੋਟਾ ਹਿੱਸਾ ਵੀ ਵਿੱਚ ਪਾਇਆ ਹੈਗਾ। ਤਾਂ ਮੇਰੀ ਉਮੀਦ ਹੈਗੀ ਆਉਂਦੇ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਸਾਰੇ ਪੰਜਾਬੀਜ਼, ਬੇਸ਼ੱਕ ਲੋਕਲ ਹੋਏ ਜਾਂ ਐਨਆਰਆਈਜ਼ ਬਾਹਰੋਂ ਜੋ ਦੇਖ ਰਹੇ ਸ਼ੋਅ ਨੂੰ, ਜ਼ਰੂਰ ਆਪਣੇ ਵਿੱਚ ਦਾਨ ਤੇ ਨਾਲ ਥੋੜ੍ਹਾ ਜਿਹਾ ਹਿੱਸਾ ਜਿੱਦਾਂ ਵੀ ਹੋਏ, ਟਾਈਮ ਦੇ ਨਾਲ ਅਮ, ਜਾਂ ਆਪਣੇ ਪਰਸਨਲ ਤੌਰ ਤੇ, ਫਾਈਨੈਂਸ਼ੀਅਲ ਤੌਰ ਤੇ, ਜਿੱਦਾਂ ਵੀ ਹੈਗੇ, ਜ਼ਰੂਰ ਪਾਉਣ ਦੀ ਕੋਸ਼ਿਸ਼ ਕਰੋ। ਸੋ ਉਹਦੇ ਵਾਸਤੇ ਮੇਰੇ ਵੱਲੋਂ ਸਾਨੂੰ ਬਹੁਤ ਬਹੁਤ ਧੰਨਵਾਦ।
ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਵੀ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਉਨ੍ਹਾਂ ਕਿਹਾ ਕਿ ਅਜੋਕੇ ਸਮੇਂ ਵਿੱਚ ਅਗਰ ਕੋਈ ਸਮਾਜ ਸੇਵਾ ਦਾ ਵਧੀਆ ਕਾਰਜ ਹੈ ਤਾਂ ਉਹ ਜ਼ਰੂਰਤਮੰਦ ਬੱਚਿਆਂ ਨੂੰ ਪੜ੍ਹਾਉਣ ਦੇ ਨਾਲ-ਨਾਲ ਉਹਨਾਂ ਦੀ ਜ਼ਰੂਰਤਾਂ ਨੂੰ ਪੂਰਾ ਕਰਨਾ ਹੈ, ਜੋ ਕਿ ਹੈਲਪਿੰਗ ਹੈਂਡਜ਼ ਆਰਗਨਾਈਜੇਸ਼ਨ ਬਾਖੂਬੀ ਕਰ ਰਹੀ ਹੈ। ਉਹਨਾਂ ਸਰਦਾਰ ਹਰਮਿੰਦਰ ਸਿੰਘ ਬਸਰਾ ਤੇ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਕਾਰਜ ਨੂੰ ਕਰ ਸਮਾਜ ਨੂੰ ਨਵੀਂ ਸੇਧ ਦੇਣ ਦਾ ਯਤਨ ਕੀਤਾ ਹੈ।
ਹੈਲਪਿੰਗ ਹੈਂਡ ਆਰਗਨਾਈਜੇਸ਼ਨ ਅਤੇ ਪੰਜਾਬ ਰੇਡਿਓ ਲੰਡਨ ਵੱਲੋਂ ਜੋ ਹਰ ਸਾਲ ਅੱਖਾਂ ਦੇ ਤਾਰੇ ਤਹਿਤ ਪ੍ਰੋਜੈਕਟ ਕਰਵਾਇਆ ਜਾਂਦਾ ਹੈ, ਇਹ ਇੱਕ ਬਹੁਤ ਵਧੀਆ ਉਪਰਾਲਾ ਵਾ, ਜਿਸ ਵਿੱਚ ਸਮੂਹ ਐਨ ਆਰ ਆਈ ਵੱਲੋਂ ਔਰ ਸੰਸਥਾ ਵੱਲੋਂ ਮਿਲ ਕੇ ਜੋ ਬੱਚਿਆਂ ਨੂੰ ਸਾਲ ਦੀ ਸਟੇਸ਼ਨਰੀ ਅਤੇ ਬੈਗਸ ਜਾਂ ਕੁਛ ਉਹਨਾਂ ਫੀਸਾਂ ਦਿੱਤੀਆਂ ਜਾਂਦੀਆਂ ਨੇ। ਇਹ ਉਹ ਬੱਚੇ ਹਨ ਜਿਹੜੇ ਕਿ ਇਹ ਚਾਹੁੰਦੇ ਆ ਕਿ ਇਹ ਸੰਸਥਾ ਚਾਹੁੰਦੀ ਹੈ ਕਿ ਜਿਹੜੇ ਬੱਚੇ ਕਿ ਇਹ ਕਿਸੇ ਤੇ, ਅ, ਪੱਖੋਂ ਵਾਂਝੇ ਨਾ ਰਹਿ ਜਾਣ ਪੜ੍ਹਾਈ ਪੱਖੋਂ, ਇਹਨਾਂ ਨੂੰ ਸਮਾਨ, ਇਹਨਾਂ ਦੀ ਫੀਸ ਜਿਹੜੀ ਆ ਸਾਲ ਦੀ ਇਕੱਠੀ ਦੇ ਦਿੱਤੀ ਜਾਂਦੀ ਆ। ਇਹ ਇੱਕ ਬ- ਬੱਚਿਆਂ ਨੂੰ ਇਹ ਦੇਣ ਦਾ ਮਤਲਬ ਹੈ ਕਿ ਬੱਚੇ ਦਾ ਭਵਿੱਖ ਜਿਹੜਾ ਵਾ ਇਹ ਬਹੁਤ ਸ- ਅ, ਅੱਗੇ ਤੱਕ ਜਾਊਗਾ ਇਹਨਾਂ ਚੀਜ਼ਾਂ ਦੇ ਨਾਲ। ਔਰ ਸਭ ਨੂੰ ਬੇਨਤੀ ਹੈ ਕਿ ਸਾਰੇ ਰਲ ਮਿਲ ਕੇ ਇੱਦਾਂ ਦੇ ਜਿਹੜੇ ਜਿਹੜੇ ਉਪਰਾਲੇ ਆ ਇਹ ਕਰਦੇ ਰਹਿਣੇ ਚਾਹੀਦੇ ਆ, ਤਾਂ ਜੋ ਅ, ਸਮੇਂ ਦੀ ਮੰਗ ਵਾ ਕਿ ਜਿਹੜੇ ਅੱਜ ਦੀ ਪੜ੍ਹਾਈ ਬੜੀ ਮਹਿੰਗੀ ਹੋ ਚੁੱਕੀ ਹੈ ਪ੍ਰਾਈਵੇਟ ਤੌਰ 'ਤੇ, ਅਤੇ ਇਹ ਜਿਹੜੀ ਪੜ੍ਹਾਈ ਹੈ ਬੱਚੇ ਜ਼ਰੂਰ ਕਰਨ ਔਰ ਵੱਧ ਚੜ੍ਹ ਕੇ ਆਪਣੇ ਮਾਪੇ ਦਾ ਨਾਮ ਰੋਸ਼ਨ ਕਰਨ ਔਰ ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰਨ ਔਰ ਇੱਕ ਸੰਸਥਾ ਦਾ ਉਪਰਾਲਾ ਕੀਤਾ ਹੋਇਆ ਸਾਰਥਕ ਹੋਵੇ। ਇਸ ਲਈ ਸਭ ਨੂੰ ਬੇਨਤੀ ਹੈ ਕਿ ਆਓ ਰਲ ਮਿਲ ਕੇ ਇੱਦਾਂ ਦੇ ਆਪਾਂ ਪ੍ਰੋਜੈਕਟ ਕਰੀਏ।
ਸਿੱਖਿਆ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਵਾ, ਜਿਸ ਤਰ੍ਹਾਂ ਗੁਰਪਾਲ ਸਰ ਕਹਿ ਕੇ ਗਏ ਕਿ ਇਹਨਾਂ ਦਾ ਏਮ ਐਂਡ ਆਬਜੈਕਟਿਵ ਜਿਹੜਾ ਸੰਸਥਾ ਦਾ ਹੈ, ਐਜੂਕੇਸ਼ਨ ਦੇ ਨਾਲ ਸਿਹਤ ਬਾਰੇ ਵੀ ਸੋਚਦੇ ਆ। ਤੋਂ ਅਗਲਾ ਕੋਈ ਹੈਲਥ ਪ੍ਰੋਜੈਕਟ ਜਿਹੜਾ ਵਾ ਅਸੀਂ ਹੈਲਪਿੰਗ ਹੈਂਡ ਆਰਗੇਨਾਈਜੇਸ਼ਨ ਵੱਲੋਂ ਕਰਾਂਗੇ, ਜਿਸ ਤਰ੍ਹਾਂ ਇਹਨਾਂ ਦੀਆਂ ਡਾਇਰੈਕਸ਼ਨਸ ਹੋਣਗੀਆਂ, ਬਣਾਵਾਂਗੇ ਅਸੀਂ ਸਰ, ਅਕੋਰਡਿੰਗ ਟੂ you ਜਾਂ your organization, we will organize that type of function also.
ਮੈਂ ਇਸ ਵਿੱਚ ਪਹਿਲੀ ਵਾਰੀ ਆਈ ਹਾਂ, ਪਰ ਮੇਰੇ ਬੱਚੇ ਹਮੇਸ਼ਾ ਸਕੂਲ ਤੋਂ, ਐਸ ਡੀ ਪੁੱਤਰੀ ਪਾਠਸ਼ਾਲਾ ਗਰਲ ਸੀਨੀਅਰ ਸੈਕੰਡਰੀ ਸਕੂਲ ਹਦੀਆਬਾਦ ਤੋਂ ਇੱਥੇ ਵਿਚਰਦੇ ਰਹਿੰਦੇ ਆ। ਪੰਦਰਾਂ ਸਾਲ ਤੋਂ ਇਹ ਜਿਹੜੀ ਆਰਗੇਨਾਈਜੇਸ਼ਨ ਆ ਬਹੁਤ ਮਿਹਨਤ ਕਰ ਰਹੀ ਹੈ, ਬੱਚਿਆਂ ਨੂੰ ਨਾ ਸਿਰਫ ਕਿਤਾਬਾਂ, ਕਾਪੀਆਂ, ਬੈਗਸ ਅਤੇ ਇਹਦੇ ਨਾਲ ਹੀ ਨਾਲ ਉਹਨਾਂ ਦੀਆਂ ਫੀਸਾਂ ਦਾ ਵੀ ਪ੍ਰਬੰਧ ਕਰਦੀ ਹੈ। ਉਹਨਾਂ ਬੱਚਿਆਂ ਨੂੰ, ਉਹਨਾਂ ਲੋੜਵੰਦ ਬੱਚੇ ਜਿਹੜੇ ਘਰੋਂ ਘਰੀ ਜਿਨ੍ਹਾਂ ਨੂੰ ਜ਼ਰੂਰਤ ਹੈ ਪੜ੍ਹਾਈ ਦੀ ਪਰ ਕਿਸੇ ਕਾਰਨਾਂ ਕਰਕੇ ਨਹੀਂ ਪੜ੍ਹ ਪਾਉਂਦੇ, ਉਹਨਾਂ ਦੀ ਸਹਾਇਤਾ ਕਰਨੀ ਮੈਂ ਸਮਝਦੀ ਹਾਂ ਕਿ ਇੱਕ ਵੱਡਾ ਉਪਰਾਲਾ ਹੈ ਅਤੇ ਮੈਂ ਇਸ ਔਰਗੇਨਾਈਜੇਸ਼ਨਸ ਦੇ ਸਾਰੇ ਹੀ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਬਹੁਤ ਵਧੀਆ ਕੰਮ ਕਰ ਰਹੇ ਆ। ਪਰਮਾਤਮਾ ਕਰੇ ਇਹ ਆਰਗੇਨਾਈਜੇਸ਼ਨ ਅੱਗੇ ਵੀ ਬਹੁਤ ਬੁਲੰਦੀਆਂ ਤੇ ਪਹੁੰਚੇ ਔਰ ਇਸ ਤਰ੍ਹਾਂ ਹੀ ਲੋਕਾਂ ਦੀ ਮਦਦ ਕਰਦੇ ਰਹੇ। ਧੰਨਵਾਦ ਜੀ।
ਹਾਂਜੀ, ਅੱਜ ਹੈਲਪਿੰਗ ਹੈਂਡ ਆਰਗੇਨਾਈਜੇਸ਼ਨ ਔਰ ਪੰਜਾਬ ਰੇਡਿਓ ਲੰਡਨ ਵੱਲੋਂ ਅੱਖਾਂ ਦੇ ਤਾਰੇ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਔਰ ਜਿਹੜਾ ਬਹੁਤ ਹੀ ਸ਼ਲਾਘਾਯੋਗ ਕੰਮ ਹੈ, ਜਿਹੜੇ ਬੱਚਿਆਂ ਨੂੰ ਅੱਜ ਸਟੇਸ਼ਨਰੀ, ਬੈਗਸ ਔਰ ਕੁਝ ਫੀਸ ਵਗੈਰਾ, ਯੂਨੀਫਾਰਮ, ਹਰ ਚੀਜ਼ ਪ੍ਰੋਵਾਈਡ ਕਰਵਾਈ ਜਾਏਗੀ ਤਾਂ ਕਿ ਬੱਚੇ ਕਿਸੇ ਤੋਂ ਵੀ ਆਪਣੇ ਆਪ ਨੂੰ ਘੱਟ ਨਾ ਸਮਝਣ ਔਰ ਮਿਹਨਤ ਨਾਲ ਦਿਲ ਲਗਾ ਕੇ ਆਪਣੀ ਪੜ੍ਹਾਈ ਕਰਨ।
ਪੰਜਾਬ ਰੇਡੀਓ ਲੰਡਨ ਵਾਲੇ ਅਤੇ ਸਾਡੇ ਹੈਲਪਿੰਗ ਹੈਂਡਸ ਆਰਗੇਨਾਈਜੇਸ਼ਨ, ਜਿਹੜੇ ਕਿ ਫਗਵਾੜੇ ਤੋਂ ਸਾਡੇ ਬਸਰਾ ਸਾਹਿਬ, ਉਹਨਾਂ ਵੱਲੋਂ ਅੱਜ ਬਹੁਤ ਹੀ ਵਧੀਆ ਉਪਰਾਲਾ, ਜਿਹੜਾ ਬੱਚਿਆਂ ਨੂੰ ਕਿੱਟਾਂ ਵੰਡੀਆਂ ਜਾ ਰਹੀਆਂ, ਕਿਤਾਬਾਂ, ਹੋਰ ਬੜੇ ਤਰ੍ਹਾਂ ਦੇ ਉਹਨਾਂ ਨੂੰ ਵਜ਼ੀਫੇ ਦੇ ਰਹੇ ਜਾ ਰਹੇ ਆ। ਬੜੀ ਖੁਸ਼ੀ ਦੀ ਗੱਲ ਹੈ, ਇਦਾਂ ਦੇ ਸਮਾਜਿਕ ਦੇ ਜਿਹੜੇ ਕੰਮ ਹੁੰਦੇ ਰਹਿਣ ਤੇ ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਨੂੰ, ਬਸਰਾ ਸਾਹਿਬ ਨੂੰ ਔਰ ਸਾਡੇ ਘੁੰਮਣ ਸਾਹਿਬ ਉਹਨਾਂ ਨੂੰ ਲੱਖ ਲੱਖ ਮੁਬਾਰਕਾਂ।
ਉਧਰ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਵੀ ਸੰਸਥਾ ਦੇ ਸਮੂਹ ਮੈਂਬਰਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਹਨਾਂ ਦੀ ਜ਼ਰੂਰਤ ਨੂੰ ਪੂਰਾ ਕਰਨ ਲਈ ਇਹ ਅੱਖਾਂ ਦੇ ਤਾਰੇ ਪ੍ਰੋਜੈਕਟ ਕਰਵਾਇਆ ਹੈ।
I am student of S G Putri Pathshala. ਸਾਨੂੰ ਹੈਲਪਿੰਗ ਹੈਂਡ ਆਰਗਨਾਈਜੇਸ਼ਨ ਵੱਲੋਂ ਬਹੁਤ ਸਹਾਇਤਾ ਮਿਲੀ ਹੈ। ਬੈਗ, ਕਾਪੀਆਂ, ਪੈਨਸਲ, ਡਰੈਸਿਸ ਮਿਲੀਆਂ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਡੀ ਇਤਨੀ ਹੈਲਪ ਕੀਤੀ ਆ। ਬਹੁਤ ਬਹੁਤ ਧੰਨਵਾਦ, thank you.
Helping hand organisation ਵਿੱਚ ਵੱਲੋਂ ਅਸੀਂ ਅਸੀਂ ਬਹੁਤ ਧੰਨਵਾਦ ਕਰਦੇ। ਇਹਨਾਂ ਨੇ ਸਾਨੂੰ ਪੜ੍ਹਾਈ ਦੇ ਰਿਲੇਟਿਵ ਬਹੁਤ ਵਧੀਆ ਗਿਫਟਸ ਦਿੱਤੇ ਆ ਤੇ ਸਾਨੂੰ ਅੱਗੇ ਹਰ ਵਾਰ ਮੋਟੀਵੇਸ਼ਨ ਕਰਦੇ ਆ ਤੇ ਇੱਥੇ ਅਸੀਂ ਬਹੁਤ ਇੰਜੋਏ ਕੀਤਾ। ਇਹਨਾਂ ਨੇ ਸਾਨੂੰ ਬਹੁਤ ਵਧੀਆ ਵਧੀਆ ਸਿੱਖਣ ਯੋਗ ਗੱਲਾਂ ਸਿਖਾਈਆਂ ਤੇ ਇਹਨਾਂ ਦਾ ਬਹੁਤ ਧੰਨਵਾਦ।
My name is Divya Mehra. Helping Hand ਵਾਲੇ ਹਰ ਸਾਲ ਆਪਣਾ ਇਹ ਹੈਲਪਿੰਗ ਹੈਂਡ ਦਾ ਜੋ ਪ੍ਰੋਗਰਾਮ ਆ, ਉਹ ਆਰਗੇਨਾਈਜ਼ ਕਰਦੇ ਆ ਤੇ ਅਸੀਂ ਸਾਰਿਆਂ ਨੇ ਇਸ ਵਾਰ ਗਰੁੱਪ ਡਾਂਸ ਦਾ ਜੋ ਸੀ ਆਪਣਾ ਫੰਕਸ਼ਨ ਕੀਤਾ ਸੀ, ਪਰਫਾਰਮੈਂਸ ਦਿੱਤੀ ਸੀ। ਇਹਨਾਂ ਨੇ ਸਾਨੂੰ ਪੜ੍ਹਾਈ ਦੇ ਰਿਲੇਟਿਵ ਬਹੁਤ ਵਧੀਆ ਵਧੀਆ ਗਿਫਟਸ ਦਿੱਤੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰ ਸਾਲ ਇਹ ਆਪਣੇ ਬੱਚਿਆਂ ਨੂੰ ਨਵੀਂ ਤੋਂ ਨਵੀਂ ਚੀਜ਼ ਸਿਖਾਉਂਦੇ ਆ ਤੇ ਉਹਨਾਂ ਨੂੰ ਪੜ੍ਹਾਈ ਦੇ ਰਿਲੇਟਿਵ ਬਹੁਤ ਸਾਰੇ
ਸਮਾਗਮ ਦੇ ਅੰਤ ਵਿੱਚ ਜਿੱਥੇ ਸੰਸਥਾ ਵੱਲੋਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਹੀ ਸੰਸਥਾਪਕ ਪ੍ਰਧਾਨ ਹਰਮਿੰਦਰ ਸਿੰਘ ਬਸਰਾ ਤੇ ਪੰਜਾਬ ਰੇਡੀਓ ਲੰਡਨ ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਸੁਰਜੀਤ ਸਿੰਘ ਘੁੰਮਣ ਨੇ ਕਿਹਾ ਕਿ ਉਹਨਾਂ ਵੱਲੋਂ ਇਹ ਸਮਾਗਮ ਪੰਦਰਵਾਂ ਸਮਾਗਮ ਸੀ, ਜਿਸ ਵਿੱਚ ਵੱਖ-ਵੱਖ ਸਕੂਲਾਂ ਦੇ ਸੱਤ ਸੌ ਪੈਂਤੀ ਬੱਚਿਆਂ ਨੂੰ ਪੜ੍ਹਾਈ ਨਾਲ ਸੰਬੰਧਿਤ ਸਾਰਾ ਸਮਾਨ ਦਿੱਤਾ ਗਿਆ ਹੈ। ਉਹਨਾਂ ਸਮੂਹ ਬੱਚਿਆਂ ਨੂੰ ਵੀ ਅਪੀਲ ਕੀਤੀ ਕਿ ਉਹ ਵੀ ਪੜ੍ਹ ਲਿਖ ਕੇ ਤਰੱਕੀ ਕਰਨ ਤੇ ਹੈਲਪਿੰਗ ਹੈਂਡਸ ਦੇ ਹੋਰ ਵੀ ਹੈਂਡਸ ਬਣਨ। ਉਹਨਾਂ ਨਾਲ ਹੀ ਸਾਰੇ ਪ੍ਰਵਾਸੀ ਭਾਰਤੀਆਂ ਤੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਸਮਾਗਮ ਵਿੱਚ ਪਹੁੰਚ ਕੇ ਸੰਸਥਾ ਦੇ ਮੈਂਬਰਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਮੰਚ ਸੰਚਾਲਨ ਦੀ ਭੂਮਿਕਾ ਹਰਜਿੰਦਰ ਸਿੰਘ ਗੋਗਨਾ ਵੱਲੋਂ ਬਾਖੂਬੀ ਨਿਭਾਈ ਗਈ। ਇਸ ਮੌਕੇ ਮਲਕੀਅਤ ਸਿੰਘ ਰਗਬੋਤਰਾ, ਪ੍ਰਿੰਸੀਪਲ ਡਾਕਟਰ ਮਨਜੀਤ ਸਿੰਘ, ਹੈਪੀ ਹੈਲਨ, ਵਿਕਾਸ ਥਾਪਰ, ਅਕਸ਼ਦੀਪ ਸਿੰਘ ਬਸਰਾ, ਮਨਪ੍ਰੀਤ ਕੌਰ ਧਾਮੀ, ਮੈਡਮ ਹਰਿੰਦਰ ਕੌਰ ਸੇਠੀ, ਸਾਹਿਲ ਗਾਬਾ, ਪ੍ਰਿੰਸ ਗਾਬਾ, ਵਿਕਰਮਜੀਤ ਬਬਲੂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਸਥਾ ਦੇ ਮੈਂਬਰ ਅਤੇ ਪੰਜਾਬ ਰੇਡੀਓ ਲੰਡਨ ਦਾ ਪਰਿਵਾਰ ਮੌਜੂਦ ਸੀ।
ਹੈਲਪਿੰਗ ਹੈਂਡਜ਼ ਆਰਗਨਾਈਜੇਸ਼ਨ ਵੱਲੋਂ ਅੱਜ ਪੰਦਰ੍ਹਵੇਂ ਸਾਲ ਜਿਹੜਾ ਆ ਅਸੀਂ ਅ, ਬੱਚਿਆਂ ਦੀ ਪੜ੍ਹਾਈ ਨਾਲ ਸੰਬੰਧਿਤ ਪ੍ਰੋਗਰਾਮ ਜਿਹੜਾ ਆ ਅੱਖਾਂ ਦੇ ਤਾਰੇ ਅ, ਸਥਾਨਕ ਆਡੀਟੋਰੀਅਮ ਵਿਖੇ ਕੀਤਾ ਆ, ਜਿਸ ਦੇ ਵਿੱਚ ਸੱਤ ਸੌ ਪੈਂਤੀ ਦੇ ਕਰੀਬ ਬੱਚੇ ਜਿਹੜੇ ਆ ਅਸੀਂ ਪੜ੍ਹਾਈ ਲਈ ਅ, ਹਰ ਸਾਲ ਦੀ ਤਰ੍ਹਾਂ ਅਡਾਪਟ ਕੀਤੇ ਆ। ਤੇ ਅਸੀਂ ਬੱਚਿਆਂ ਦੇ ਲਈ ਵੀ ਇੱਥੇ ਸ਼ੁਭਕਾਮਨਾਵਾਂ ਕਰਦੇ ਹਾਂ ਕਿ ਆਪਣੀ ਜ਼ਿੰਦਗੀ ਵਿੱਚ ਤਰੱਕੀ ਕਰਨ ਤੇ ਅੱਗੇ ਜਾ ਕੇ ਸਕਸੈਸ ਹੋਣ ਤੇ ਹੈਲਪਿੰਗ ਹੈਂਡ ਦੇ ਜਿਹੜੇ ਆ ਉਹ ਹੋਰ ਜਿਹੜੇ ਆ ਹੈਂਡਸ ਆ ਉਹ ਬਣਨ। ਤੇ ਉੱਥੇ ਹੀ ਜਿੰਨੇ ਸਾਡੇ ਐਨ ਆਰ I ਵੀਰ ਆਏ ਆ ਜਾਂ ਹੋਰ ਸਹਿਯੋਗੀ ਆਏ ਆ, ਸ਼ਹਿਰ ਵਾਸੀ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ, ਸਾਨੂੰ ਆਸ਼ੀਰਵਾਦ ਦਿੱਤਾ ਤੇ ਸਾਨੂੰ ਆਪਣੇ ਚੰਗੇ ਸੁਝਾਅ ਦਿੱਤੇ ਕਿ ਕਿਸ ਤਰੀਕੇ ਨਾਲ ਅਸੀਂ ਕੰਮ ਆ, ਇਹ ਸੇਵਾ ਆ, ਇਹਨੂੰ ਅੱਗੇ ਵਧਾ ਸਕੀਏ।
ਪੰਜਾਬ ਰੇਡੀਓ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅਮ, ਸਾਡੇ ਕੀ ਖੁਸ਼ਕਿਸਮਤ ਆ ਅਸੀਂ ਕਿ ਅਸੀਂ ਹੈਲਪਿੰਗ ਹੈਂਡਸ ਆਰਗਨਾਈਜੇਸ਼ਨ ਦੇ ਨਾਲ ਰਲ ਕੇ ਇਹ ਜਿਹੜਾ ਬੱਚਿਆਂ ਦਾ ਹਰ ਸਾਲ ਦਾ ਪ੍ਰੋਗਰਾਮ ਕਰਦੇ ਹੈਗੇ ਆ, ਅਮ, ਉਹਦੇ ਉਹਦੇ 'ਚ ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਤੇ ਖਾਸ ਕਰਕੇ ਧੰਨਵਾਦ ਹੈਗਾ ਪੰਜਾਬ ਰੇਡੀਓ ਦੇ ਸੁਣਨੇ ਵਾਲਿਆਂ ਦਾ ਅ, ਯੂਰਪ ਤੋਂ, ਜਿਹੜੇ ਕਿ ਇਸ ਅ, ਨੇਕ ਕੰਮ ਦੇ ਵਿੱਚ ਬਹੁਤ ਸਾਰਾ ਫਾਈਨੈਂਸ਼ੀਅਲ ਮਦਦ ਵੀ ਕਰਦੇ ਹੈਗੇ ਆ ਤੇ ਇੱਥੇ ਸਾਡੇ ਪਹੁੰਚੇ ਵੀ ਹੈਗੇ ਆ। ਅ, ਗੁਰਪਾਲ ਉੱਪਲ, ਜਿਹੜਾ ਕਿ ਯੂਕੇ ਦਾ ਫੇਮਸ ਇਮੀਗ੍ਰੇਸ਼ਨ ਸੋਲਿਸਿਟਰ ਹੈਗਾ, ਉਹ ਵੀ ਇਸ ਸਮਾਗਮ ਤੇ ਖਾਸ ਤੌਰ ਤੇ ਪਹੁੰਚਿਆ ਹੈਗਾ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜਿਹੜੇ ਹੈਲਪਿੰਗ ਆਰਗਨਾਈਜੇਸ਼ਨ ਨੂੰ ਸਪੋਰਟ ਕਰਦੇ ਹੈਗੇ ਆ ਤੇ ਨਾਲ ਹੀ ਪੰਜਾਬ ਰੇਡੀਓ ਨੂੰ ਸਪੋਰਟ ਕਰਦੇ ਹੈਗੇ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।